ਨੂਰ ਇੱਧਰ ਆ ਜਾ। ਮੀਂਹ ਆ ਗਿਆ ਮੀਂਹ, ਦੇਖੋ ਹੈ ਪਿਆਜ਼ ਲੈ ਤਾਂ ਦੋ ਹੱਥਾਂ ਨਾਲ ਮਲਦੇ ਮਾਂ ਵੀ ਛੱਡ ਦੇ ਨੂੰ ਘੱਟ ਕਰਾਂ ਤੁਸੀਂ।
ਨਹੀਂ।
ਆਹ ਹੁੰਦੀ ਆ ਘਰ ਦੀ ਸਬਜ਼ੀ ਦੀ ਮੌਜ ਵੀ ਉਡੀਕਣਾ ਨਹੀਂ ਪੈਂਦਾ, ਵੀ ਤੋੜ ਕੇ ਬਣਾ ਲਓ। ਇੱਕ ਮੈਂ ਸਵੇਰੋਂ ਘਈਆ ਤੋੜ ਕੇ ਲਿਆਇਆ, ਨਹੀਂ ਭਾਈ ਉਡੀਕੋ ਵੀ ਕਦ ਆਊਗਾ ਕਦ ਲਵਾਂਗੇ, ਫਿਰ ਉਹ ਬਾਸੀ ਸਵਾਸੀਆਂ ਜਿਹੀਆਂ ਹੁੰਦੀਆਂ ਨੇ। ਨਹੀਂ ਹਲੇ ਨਹੀਂ ਆਇਆ। ਮੌਸਮ ਦੇਖੋ, ਮੌਸਮ ਮੌਸਮ ਹੋ ਗਿਆ ਖਰਾਬ,
ਹੈਲੋ।
ਦਾਲ ਹੋ ਗਈ ਖੱਟੀ, ਉੱਪਰ ਨਾ ਡੋਲ ਲਈ।
ਆ ਦੇਖੋ ਟਮਾਟਰ।
ਆ ਗਈਆਂ ਕਿਣੀਆਂ, ਆ ਗਈਆਂ ਨੂਰ। ਟਮਾਟਰ ਤਾਂ ਤੋਂ ਪਰੇ ਰਹਿ ਤੂੰ। ਕਿਣੀਆਂ ਆ ਗਈਆਂ, ਟਮਾਟਰ ਤਾਂ ਖਰਾਬ ਕਰਕੇ ਸਿੱਟਤੇ ਸਾਰੇ। ਆ ਫੜ ਟੋਕਰੀ, ਭਿੰਡੀਆਂ ਤੋੜਨੀਆਂ ਨੇ। ਮੌਸਮ ਹੋ ਗਿਆ ਖਰਾਬ, ਹਨੇਰੀ ਚੱਲਦੀ ਤੀ ਪਹਿਲਾਂ, ਹਵਾ।
ਮੇਰੀ ਬਹੁਤ ਤੇਜ਼ ਆ ਰਹੀ ਹੈ।
ਹੁਣ ਤਾਂ ਗਰਮੀ ਆ, ਹੁਣ ਦਾਲ ਬਣਾਈ ਵੀ ਜਦੇ।
ਸੁਬਾਹ ਬਣਾਈ ਦਾਲ, ਦਾਲ ਵੱਟ ਗਈ, ਖੱਟੀ ਹੋ ਗਈ। ਨੂਰ ਤੇਰੇ ਕੰਡੇ ਕੰਡੇ ਲੜਨਗੇ ਤੇ। ਨੂਰ ਪਰੇ ਹੋ ਜਾ ਪੁੱਤ।
ਗਠੇ ਵੀ ਪੱਟਣੇ।
ਬੇਟਾ ਮੈਂ ਪਟੂੰਗੀ।
ਮੋਟੇ ਮੋਟੇ ਤੈਨੂੰ ਨਹੀਂ ਪਤਾ ਨੂਰ, ਰੁਕ ਜਾ।
ਨੂਰ ਤੈਨੂੰ ਨੀ ਪਤਾ ਲੱਗਣਾ।
ਮਾਂ ਵੀ ਥੱਲੇ ਦੇਖ ਕੇ ਭਿੰਡੀਆਂ। ਇੱਕ ਇੱਧਰ ਆ, ਇਹਨੇ ਨੂਰ ਨੇ ਹੱਥ ਲਾ ਕੇ ਛੱਡਤੀ। ਇੱਧਰ ਇੱਕੋ ਜਗ੍ਹਾ ਖੜੀ ਤੋੜੀ ਚੱਲ ਜਣੀ ਆ, ਹੱਥ ਤੱਕ ਜਾਂਦਾ ਜਿੱਥੇ ਤੱਕ।
ਉਹ ਦੇਖੋ।
ਆਹ ਨੂਰ ਖੜ ਜਾ, ਥੱਲੇ ਭਿੰਡੀਆਂ ਬਹੁਤ ਨੇ। ਮਾਂ ਵੀ ਤਾਂ ਤੇਰੇ ਮੂਹਰਲੇ ਬੂਟੇ ਨੂੰ ਵੀ ਆ।
ਰੁਕ ਜੂ, ਐ ਨਾ ਕਰੋ ਇਹ ਕੋਲ। ਪਹਿਲਾਂ ਇੱਕ ਵਾਰ ਤੋੜ ਲੈਣ ਦੋ ਸਾਰੀਆਂ।
ਕਨਫਿਊਜ਼ ਹੁੰਦੀ ਆ। ਹਾਂ ਨੂਰ ਥੱਲੇ ਦੇਖ ਕੇ ਪੁੱਤ, ਭਿੰਡੀ ਆ, ਨਵੀਂ ਭਿੰਡੀ ਬਹੁਤ ਜੰਮਦੀ ਆ। ਆ ਤੇਰੇ ਪਿੱਛੇ ਰਹਿ ਗਈ।
ਟਪਾ ਹਾਂ।
ਨਹੀਂ ਨੂਰ ਤੂੰ ਦੇਖੀ ਚੱਲ, ਗਿਣੀ ਚੱਲ ਕਿੰਨੀਆਂ ਛੱਡਦੀ ਆ ਤੇਰੀ ਮੰਮਾ, ਫਿਰ ਦਿਖਾ ਦੀ ਉਹਨੂੰ। ਇੱਕ ਤਾਂ ਦੋ ਤੇਰੇ ਪਿੱਛੇ ਨੇ।
ਛੋਟੀਆਂ ਛੋਟੀਆਂ ਤਾਂ ਨਹੀਂ ਲੈ ਕੇ ਜਾਣੀਆਂ।
ਨਹੀਂ
ਛੋਟੀਆਂ ਬੜੀਆਂ ਸਭ ਤੋੜ ਲੈਣੀਆਂ, ਤਾਂ ਹੀ ਹੋਊਗਾ ਕੁਛ।
ਇੱਕ ਮਾਪੀ ਤਾਂ ਆਹ ਦੋਹੇ ਸਾਈਡ ਵਾਲੇ ਬੂਟੇ ਨੂੰ, ਇੱਕ ਤੇਰੇ ਪਿੱਛੇ ਆ ਬੂਟਾ। ਮੀਂਹ ਆ ਗਿਆ ਖਾਸਾ।
ਆ ਗਏ।
ਹਾਂ ਨੂਰ ਦੀ ਫੈਨ ਫੋਲੋਇੰਗ ਆ ਗਈ।
ਹੈਲੋ।
ਬਾਕੀ ਗੱਲਾਂ ਡੇਰੇ ਤੇ ਹੋਣਗੀਆਂ ਕਿ ਫਟਾਫਟ ਬਾਕੀ ਗੱਲਾਂ ਡੇਰੇ ਤੇ। ਥੱਲੇ ਭਿੰਡੀਆਂ ਨੇ ਨੱਚੀ ਜਾਂਦੀਆਂ। ਇੱਕ ਹੋਰ ਹੈਗੀ, ਮੈਂ ਕਹਿੰਦਾ ਹਾਂ ਨਹੀਂ ਛੋਟੀਆਂ ਨੇ ਦੋ। ਮਾਂ ਵੀ ਤੋੜ ਲਾ, ਤੇਰਾ ਵਿੱਚ ਯੋਗਦਾਨ ਪਊਏ, ਨੂਰ ਜੋਗੀ ਹੋ ਜਾਣੀਆਂ ਨੇ।
ਆਹ ਬੂਟੇ ਨੂੰ ਇਹਨੂੰ ਇਹਨੂੰ ਸਿਰੇ ਤੇ ਆ ਜਿਹੜਾ। ਆਹੀ ਭਿੰਡੀਆਂ ਦੀ ਕਹਿ ਚਾਹੇ ਖਾਸੀਅਤ ਕਹਿ ਲਓ, ਚਾਹੇ ਉਹ ਕਹਿ ਲਓ, ਹਰ ਤੀਏ ਦਿਨ ਤੋੜਨੀ ਪੈਂਦੀ ਹੈ ਇਹ, ਹਨਾ?
ਹਾਂ, ਚਲ ਫਟਾਫਟ ਇਕੱਠੇ ਵੱਟ ਲਈਏ।
ਚਲੋ ਚਲੋ, ਇਕੱਠੇ ਪੱਟੀਏ ਫਟਾਫਟ।
ਮੈਂ ਕਿਹਾ ਮੰਮਾ ਨੂੰ
ਆਹ ਦੇਖ ਕਿੰਨਾ ਮੋਟਾ।
ਉਹ ਸਭ ਤੋਂ ਮੋਟਾ। ਮੰਮਾ, ਦੇਖੋ ਕਿੰਨੇ ਆ।
ਇਹ ਲਟਕਣ ਲੱਗ ਗਈ।
ਆਹ ਤਾਂ ਪਤਲਾ ਆ, ਫੜ ਨੂਰ, ਤੂੰ ਬਰੀਕ ਪੜਦੀ ਆ।
ਹਾਂ,
ਗਾਹਾਂ ਤੋਂ ਪੱਟ ਲੈ ਥੋੜਿਆਂ ਇਕੱਠੇ।
ਉੱਥੇ ਕੰਧ ਕੋਲ ਹੈਗੀ
ਆਓ ਨੂਰ, ਆਓ ਕਿਆਰੇ ਚ ਪਾਓ ਤਾਂ।
ਆ। ਫੜਿਓ ਟੋਕਰੀ ਨੂੰ, ਕੱਲ ਚੱਕ ਲਾਂ।
ਉਹ ਗਾਹਾਂ ਵਾਲੇ ਚ ਪੱਤੇ ਤੂੰ ਹੀ ਪਟਾ ਦੂੰ, ਤੂੰ ਮੈਦਨਾ ਪੁੱਤ ਬਣ ਕੇ। ਧਨੀਆ ਨਹੀਂ ਤੋੜਨਾ, ਹੁਣ ਮੀਂਹ ਪੈਂਦਾ।
ਭਿੰਡੀਆਂ ਚ ਕਾਹਤੋਂ ਨਹੀਂ ਪਾਉਂਦਾ ਨਾਲ?
ਚੌਲਾਂ ਚ।
ਆਹ ਦੇਖੋ, ਆਹ ਦੇਖੋ ਅਸਲੀ ਮਾਲ।
ਹਾਂ, ਖਾਸਾ ਹੀ ਜ਼ੋਰ ਲਾ ਆ ਬਰੀਕ। ਨਾਲੇ ਮੈਂ ਕਹੀ ਜਾਂਦਾ ਨੂਰ ਬਰੀਕ, ਨੂਰ ਬਰੀਕ, ਫੇਰ ਖਿੱਚ ਕੇ ਮਾਰਿਆ। ਪਹਿਲਾਂ ਆਲਾ ਦਾਲਾ ਪੁੱਤ ਦੇਖ ਲਿਆ ਕਰ। ਆ ਮੈਂ ਵੀ ਦੋ ਪੱਟੇ ਪਏ ਵੀ ਚੱਕ ਲਾ।
ਥੋੜਾ ਉੱਪਰੇ ਪਏ ਆ ਲੈ। ਆ ਕਿੱਡਾ ਮੋਟਾ। ਬਸ।
ਇਹਦੇ ਨਾਲੇ ਗਿਰਦੀ ਆ।
ਉਹ ਬਸ, ਇੰਨੇ ਟੱਬਰ ਨੂੰ ਰੋਟੀ ਕਰਨੀ ਆ।
ਧਨੀਆ ਨਾ ਮਿੱਧਦੀਆਂ, ਇੰਨੇ ਵੀ ਨਹੀਂ ਲੈ ਕੇ ਜਾਣੇ। ਹਾਂ,
ਚੱਲ ਬੰਦ
ਫੜੋ।
ਇਹਦਾ ਢੇਰ ਲਾਤਾ ਇਕੱਠੇ ਪੱਟ ਪੱਟ ਕੇ।
ਕਰ। ਹਾਂ, ਮੁੜ ਕੇ ਨਹੀਂ ਖਾਣਾ।
ਇਹਨੂੰ ਫੜੋ।
ਚਲੋ,
ਕੁਛ ਨਹੀਂ ਹੈਗਾ, ਬਸ ਕਹਾਣੀ।
ਬਾਕੀ ਗੱਲਾਂ ਡੇਰੇ ਤੇ ਹੀ ਆ।
ਹਾਂ
ਹਾਂ, ਕਿਤਨਾ ਦੇਖੋ ਸਾਡੇ ਅੰਗੂਰਾਂ ਦੇ
ਉਹਦੇ ਨਾਲ ਕੱਟ ਲਾ, ਇਹਦੇ ਨਾਲ ਦਾਤੀ ਨਾਲ।
ਆਪਣਾ ਕੋਈ ਵੀ ਦਾਤੀ ਕੁਛ ਪਹੁੰਚ
ਫੜਾ ਦੇ ਨੂਰ ਦਾਤੀ। ਦਾਤੀ ਆਓ ਪਈ ਆ ਕੋਲੇ।
ਆ ਟੁੱਟੀ ਹੋਈ ਆ।
ਖੁਰਪੀ। ਹਾਂ, ਇਧਰ ਕੀ ਬਟੋ
ਹਾਂ, ਹੱਥ ਤੇ ਨਾ ਮਾਰ ਲਈ, ਫੜ ਕੇ ਦੂਏ ਹੱਥ ਨਾਲ ਦੂਏ ਲੋਟ ਚਲਾਈ ਚੱਲ। ਹਾਂ ਹਾਂ,
ਲੈ ਮੈਂ ਬਣਾਵਾਂ, ਅੱਜ ਮੈਂ ਬਣਾਵਾਂ। ਮੈਂ ਕਿਹਾ ਮੌਸਮ ਦਿਖਾਇਆ ਮਾ।
ਇੰਨੀਆਂ ਕੁ ਭਿੰਡੀਆਂ ਲਿਆਏ ਆ, ਇਹਦੇ ਨਾਲ ਸਾਡਾ ਸਰ ਜਾਣਾ। ਵਿੱਚ ਇਕੱਠੇ ਪਾ ਕੇ ਆਹ ਫੜ।
ਪੈਪ ਲਿਆਉਣਾ ਤਾਂ
ਧੋਣ ਨੂੰ ਇਕੱਠੇ ਲਿਆਉਣਾ
ਮੈਂ ਲਿਆਵਾਂ।
ਨਾ।
ਸੋ ਮੌਸਮ ਤੁਹਾਨੂੰ ਵੀ ਦਿਖਾਈ ਦਿੰਦੇ ਜੀ। ਦੇਖੋ ਬੱਦਲ ਵਾਈ ਪੂਰੀ। ਮੈਂ ਕਹਿੰਦੀ ਆ ਰੇਨਬੋ, ਰੇਨਬੋ, ਰੇਨਬੋ।
ਲੈ ਤਾਂ ਨਹੀਂ ਗਿਰਦੀ।
ਤੁਹਾਨੂੰ ਵੀ ਜ਼ੂਮ ਦਿਖਾਉਣੀ ਆ। ਥੋੜਾ ਜਿਹਾ ਘੱਟ ਦਿਖਦਾ ਹੋਊਗਾ, ਪਰ ਥੋੜਾ ਥੋੜਾ ਨਜ਼ਰ ਆ ਰਿਹਾ ਰੇਨਬੋ ਦਾ ਕਲਰ।
ਕਿੱਥੇ ਰੰਗ
ਆ ਦੇਖੋ ਥੱਲੇ ਸਾਡਾ ਵਿਹੜਾ ਹੁਣ।
ਖਬਰ
ਹਾਂ ਹਾਂ ਅੱਜ ਕੱਲ੍ਹ ਵਿਹੜੇ ਦਾ। ਪਾਪਾ ਕਿੱਥੇ ਗਏ ਅੰਮਾ? ਪਾਪਾ ਗਏ ਪੈਪ ਲੈਣ। ਮੈਂ ਖੁਦ ਭਿੱਜਦੀ ਹਾਂ। ਆ ਦੇਖੋ, ਇਹ ਦੇਖੋ, ਇਹ ਦੇਖੋ, ਕਿੰਨੀਆਂ ਕਿੰਨੀਆਂ ਟੁਕ ਟੁਕ ਰਹੇ ਆ ਨਾ।
ਨਹੀਂ ਜ਼ਿਆਦਾ ਆ ਗਿਆ।
ਲਿਆ ਨੂਰ ਰੇ।
ਲੈ
ਇਹਨਾਂ ਗਠੇ ਆਪਾਂ ਗਠੇ ਭਿੰਡੀਆਂ ਉਰੇ ਹੀ ਧੋ ਲੈ ਜਾਣੇ ਆ।
ਭਿੰਡੀਆਂ ਤਾਂ ਧੋਣੀਆਂ ਨਹੀਂ ਸੀਗੀਆਂ, ਪਰ ਹੁਣ ਧੋਣੀਆਂ ਪੈਣੀਆਂ ਨੇ।
ਹੈਂ,
ਧੋਣੀਆਂ ਨਹੀਂ ਸੀ, ਫਿਰ ਲਾਲਾਂ ਜਿਹੀਆਂ ਨਿਕਲਣਗੀਆਂ।
ਮੀਂਹ ਆ ਗਿਆ ਪੂਰਾ।
ਪਰ ਹੁਣ ਪਹਿਲਾਂ ਹੀ ਮਿੱਟੀ ਪਾਤੀ ਇਹਨਾਂ ਤੇ।
ਪਿੱਛੇ ਦੇਖੋ ਨੂਰ, ਥੱਲੇ ਫਰਸ਼ ਦੇਖੋ ਜਿਹੜਾ ਪਿੱਛੇ ਆ। ਇੱਥੇ ਆਪਾਂ ਵੱਧ ਰਹੇ ਥੱਲੇ ਆ ਤਾਂ ਨਹੀਂ ਲੱਗ ਰਿਹਾ।
ਅੱਛਾ ਲੱਗ ਰਹਾ।